ਪੰਜਾਬ ਦੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਫਰਜ਼ੀ ਟਰੈਵਲ ਏਜੰਟਾਂ ਵਿਰੁੱਧ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੁਣ ਤੱਕ 3225 ਟਰੈਵਲ ਏਜੰਟਾਂ ਖਿਲਾਫ ਮਾਮਲੇ ਦਰਜ ਕੀਤੇ ਗਏ ਹਨ। ਉਹਨਾਂ ਕਿਹਾ ਕਿ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਤੋਂ ਬਾਅਦ ਹੁਣ ਤੱਕ 15 ਟਰੈਵਲ ਏਜੰਟਾਂ ਖਿਲਾਫ ਮਾਮਲਾ ਦਰਜ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹਨਾਂ ਦੇ ਖਿਲਾਫ ਸਖਤੀ ਨਾਲ ਆਦੇਸ਼ ਜਾਰੀ ਕੀਤੇ ਗਏ ਹਨ। ਮੰਤਰੀ ਧਾਲੀਵਾਲ ਨੇ ਕਿਹਾ ਕਿ ਮਨੁੱਖੀ ਤਸਕਰੀ ਦਾ ਇਹ ਧੰਦਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ, ਜਿਸ ਨੂੰ ਰੋਕਣ ਦੀ ਲੋੜ ਹੈ।
ਉਹਨਾਂ ਦੱਸਣਾ ਕਿ ਜਿਹੜੇ ਏਜੰਟ ਜਿਹੜੇ ਧੋਖਾ ਕੀਤਾ, ਉਹਨਾਂ ਕਿੰਨੇ ਕੁ ਪਰਚੇ ਹੋ ਚੁੱਕੇ ਨੇ ਪੰਜਾਬ 'ਚ।
ਪੰਜਾਬ ਦੇ ਵਿੱਚ?
ਦੇਖੋ, ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ, ਸੰਨ 22 ਤੋਂ ਲੈ ਕੇ ਹੁਣ ਤੱਕ ਅਸੀਂ, ਕਿਉਂਕਿ ਪਹਿਲਾਂ ਤੇ ਸਮਝਣਾ ਪਊਗਾ ਕਿ ਜਿਹੜਾ ਇਹ ਟਰੈਵਲ ਏਜੰਟਾਂ ਵਾਲਾ ਕੰਮ ਹੈ, ਜਿਹੜਾ ਗੈਰ ਕਾਨੂੰਨੀ ਮਨੁੱਖੀ ਤਸਕਰੀ ਦਾ ਧੰਦਾ ਹੈ, ਇਹ ਬਹੁਤ ਪੁਰਾਣਾ ਚੱਲ ਰਿਹਾ ਤੇ ਬੜੇ ਸਾਲਾਂ ਤੋਂ ਚੱਲ ਰਿਹਾ। ਔਰ ਇਸ ਧੰਦੇ ਦਾ ਜਿਹੜਾ ਨੈਟਵਰਕ ਹੈ, ਉਹ ਪੰਜਾਬ ਦੀ ਇੱਕ ਨੁੱਕਰ ਤੋਂ ਲੈ ਕੇ ਨਿਊਯਾਰਕ ਤੱਕ, ਟੋਰਾਂਟੋ ਤੱਕ, ਲੰਡਨ, ਦੁਬਈ ਤੱਕ ਜਿਹੜਾ ਫੈਲਿਆ, ਬੰਬੇ, ਕਲਕੱਤਾ, ਦਿੱਲੀ, ਬਹੁਤ ਲੰਬਾ ਚੌੜਾ। ਸੋ ਸਾਨੂੰ ਬੜੀ ਮੁਸ਼ੱਕਤ ਕਰਨੀ ਪਈ, ਬੜੀ ਮਿਹਨਤ ਕਰਨੀ ਪਈ ਜਦੋਂ ਤੋਂ ਅਸੀਂ ਲੱਗੇ ਹਾਂ। ਔਰ ਅਸੀਂ ਕਾਫੀ ਮਿਹਨਤ ਕਰਨ ਤੋਂ ਬਾਅਦ 3225 ਕੇਸ ਜਿਹੜੇ ਹੁਣ ਤੱਕ ਰਜਿਸਟਰ ਕੀਤੇ, ਜਿਨ੍ਹਾਂ 'ਚ ਕੁਝ ਲੋਕ ਜੇਲ੍ਹਾਂ 'ਚ ਗਏ, ਕਈਆਂ ਲੋਕਾਂ ਨੂੰ ਫਾਈਨ ਹੋਇਆ, ਕਈ ਕੁਝ ਹੋਇਆ। ਹੁਣ ਜਦੋਂ ਅਮਰੀਕਾ ਨੇ ਪਿਛਲੇ 5 ਤਰੀਕ ਤੋਂ ਜਿਹੜੇ ਗੈਰ ਕਾਨੂੰਨੀ ਭਾਰਤੀ ਉੱਥੇ ਗਏ ਸੀ, ਉਹਨਾਂ ਨੂੰ ਡਿਪੋਰਟ ਕਰਨਾ ਜਿਹੜਾ ਸ਼ੁਰੂ ਕੀਤਾ, ਉਹ ਲੋਕ ਜਦੋਂ ਇੱਥੇ ਆਏ ਤੇ ਉਹਨਾਂ ਨੇ ਬੜੇ ਲੂੰ ਕੰਡੇ ਖੜੇ ਕਰਨ ਵਾਲੀਆਂ ਕਹਾਣੀਆਂ ਦੱਸੀਆਂ। ਉਹਨਾਂ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤੇ ਹੋਈ ਹੋਈ, ਜਿਸ ਢੰਗ ਨਾਲ ਉਹਨਾਂ ਨੂੰ ਲਿਆਂਦਾ ਗਿਆ, ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ, ਔਰ ਦੂਜਿਆਂ ਜਹਾਜ਼ਾਂ ਤੇ ਸਿਰਾਂ ਤੋਂ ਪੱਗਾਂ ਵੀ ਲਾਹ ਕੇ ਉਹਨਾਂ ਨੂੰ ਲਿਆਂਦਾ ਗਿਆ, ਉਹ ਤਾਂ ਹੈ ਹੀ ਹੈ। ਉਹ ਜੰਗਲਾਂ ਤੇ ਦਰਿਆਵਾਂ ਤੇ ਸਮੁੰਦਰਾਂ ਨੂੰ ਤਰ ਕੇ ਕਿੱਦਾਂ ਉੱਥੇ ਪਹੁੰਚੇ, ਉਹ ਵੀ ਉਹਨਾਂ ਦੀ ਦਾਸਤਾਨ ਜਿਹੜੀ ਬੜੀ ਲੂੰ ਖੜੇ ਕਰਨ ਵਾਲੀ ਸੀਗੀ। ਪਰ ਸਭ ਤੋਂ ਜ਼ਿਆਦੀ ਉਹਨਾਂ ਨੇ ਟਰੈਵਲ ਏਜੰਟਾਂ ਦੇ ਰਾਹੀਂ ਕਿੱਦਾਂ ਉਹ ਠੱਗੀ ਮਾਰਦੇ ਆ, ਜਿਹੜਾ ਕੰਮ ਇੱਥੋਂ ਇੰਡੀਆ ਤੋਂ ਤੁਰਨ ਲੱਗਿਆਂ 25-25 ਲੱਖ ਸੌਦਾ ਹੁੰਦਾ, ਤੇ ਜਦੋਂ ਰਸਤੇ 'ਚੋਂ ਚਲੇ ਜਾਂਦੇ, ਜਦੋਂ ਫਸ ਜਾਂਦੇ ਆ, ਤੇ ਬਹੁਤ ਸਾਰੇ ਏਜੰਟ ਆਮ ਬੰਦਿਆਂ ਕੋਲੋਂ 45-45 ਲੱਖ ਰੁਪਈਆ, 50-50 ਲੱਖ ਰੁਪਈਆ ਲੈ ਗਏ, ਕਈਆਂ ਕੋਲ 60-60 ਲੱਖ ਰੁਪਈਆ ਵੀ ਲੈ ਗਏ।
ਔਰ ਇਹ ਬਹੁਤ ਵੱਡਾ, ਪਹਿਲਾਂ ਕਿਸੇ ਨੂੰ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਡੌਂਕੀ ਲਾਉਣੀ ਹੈ ਜਾਂ ਕੀ ਹੋਣਾ। ਬੀਤੇ ਕੱਲ੍ਹ ਵੀ ਮੇਰੇ ਕੋਲ ਚੰਡੀਗੜ੍ਹ 'ਚ ਕੇਸ ਆਇਆ, ਦੋਵੇਂ ਜੀ ਗਏ, 90 ਲੱਖ ਰੁਪਈਆ ਦਿੱਤਾ ਉਹਨਾਂ ਨੇ। ਉਹ ਕਹਿੰਦੇ ਜੀ ਸਾਨੂੰ ਬ੍ਰਾਜ਼ੀਲ ਜਾ ਕੇ ਪਤਾ ਲੱਗਾ ਕਿ ਅਸੀਂ ਤਾਂ ਮਤਲਬ ਫਸ ਗਏ। ਜਦੋਂ ਉੱਥੇ ਜਾ ਕੇ ਫਸ ਜਾਂਦੇ ਆ, ਫਿਰ ਉਹ ਪਿੱਛੋਂ ਘਰਦਿਆਂ ਨੂੰ ਕਾਲਾਂ ਕਰਦੇ ਆ ਏਜੰਟ ਵੀ ਜਾਂ ਪੈਸੇ ਹੋਰ ਦਿਓ, ਨਹੀਂ ਤੇ ਤੁਹਾਡਾ ਬੱਚਾ ਫਸ ਗਿਆ, ਇੱਥੇ ਰਹਿ ਜਾਊਗਾ। ਪਾਸਪੋਰਟ ਉਹਨਾਂ ਕੋਲ ਲੈ ਲੈਂਦੇ ਆ। ਸੋ ਅਸੀਂ 5 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ 15 ਮਤਲਬ ਜਿਹੜੇ ਟਰੈਵਲ ਏਜੰਟ ਜਿਨ੍ਹਾਂ ਨੇ ਇਹ ਧੰਦਾ ਜਿਹੜਾ ਕੀਤਾ ਸੀ, ਉਹਨਾਂ ਦੇ ਖਿਲਾਫ ਅਸੀਂ ਪਰਚੇ ਜਿਹੜੇ ਆ ਦਰਜ ਕੀਤੇ ਆ। ਤਿੰਨ ਬੰਦੇ ਅਰੈਸਟ ਵੀ ਹੋਏ ਆ। ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਮਤਲਬ ਜਿਹੜਾ ਸਾਨੂੰ ਲਿਖਤੀ ਦਿਓ, ਸਾਨੂੰ ਬਿਆਨ ਦਿਓ। ਬਿਆਨ ਦੇਣ ਤੋਂ ਬਾਅਦ ਅਸੀਂ ਮਤਲਬ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ। ਪਰ ਜਦੋਂ ਤੋਂ ਅਸੀਂ ਪਰਚੇ ਸ਼ੁਰੂ ਕਰਨੇ ਕੀਤੇ ਆ, ਉਦੋਂ ਤੋਂ ਇੱਕ ਟਰੈਵਲ ਏਜੰਟਾਂ ਵੱਲੋਂ ਲੋਕਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ, ਫੋਨ ਸ਼ੁਰੂ ਕੀਤੇ ਗਏ। ਰਾਤੀ ਮੈਨੂੰ ਸ਼ਾਹਕੋਟ ਤੋਂ ਇੱਕ ਨੌਜਵਾਨ ਦੀ ਕਾਲ ਆਈ ਜੀ ਕਿ ਮੈਂ ਮਤਲਬ ਜਿਹੜਾ ਗਿਆ ਸੀਗਾ ਡੋਂਕੀ ਦੇ ਥਰੂ, ਮੇਰੇ ਕੋਲ ਏਜੰਟ ਨੇ 45 ਲੱਖ ਰੁਪਈਆ ਲਿਆ ਸੀਗਾ, ਪਰ ਅੱਜ ਉਹਨੂੰ ਥਾਣੇ ਸੱਦਿਆ ਸੀਗਾ ਤੇ ਉਹ ਮਤਲਬ ਜਿਹੜਾ 15 ਲੱਖ ਰੁਪਈਆ ਵਾਪਸ ਕਰਤਾ, ਪਰ ਅਸੀਂ ਆਪਣੇ ਪੈਸੇ ਪੂਰੇ ਲੈਣੇ ਆ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਪੂਰੇ ਪੈਸੇ ਲਓ, ਜੇ ਨਹੀਂ ਦਿੰਦਾ ਫਿਰ ਪਰਚਾ ਦਰਜ ਕਰ ਦਿਆਂਗੇ। ਸੋ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਨੌਜਵਾਨਾਂ ਦਾ ਨੁਕਸਾਨ ਹੋਇਆ ਜਾਂ ਜਿਹੜਾ ਉਹਨਾਂ ਨਾਲ ਫਰਾਡ ਕੀਤਾ ਗਿਆ, ਉਹ ਕੋਈ ਅਪਰਾਧੀ ਨਹੀਂ ਸੀਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਸ ਕਰਕੇ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਤੌਰ ਤੇ ਹੋ ਰਹੀ ਮਨੁੱਖੀ ਤਸਕਰੀ ਜਿਹੜੀ ਹੈ, ਇਹਨੂੰ ਡੱਕਿਆ ਜਾਵੇ। ਜਿਹੜੇ ਜਿਹੜੇ ਟਰੈਵਲ ਏਜੰਟਾਂ ਦੇ ਰਾਹੀਂ, ਜਿਹੜੇ ਜਿਹੜੀ ਇਮੀਗ੍ਰੇਸ਼ਨ ਏਜੰਸੀਆਂ ਦੇ ਰਾਹੀਂ ਇਹ ਕੀਤੀ ਜਾਂਦੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਲਈ ਪੰਜਾਬ ਸਰਕਾਰ ਜਿਹੜੀ ਹੈ ਉਹ ਪਾਬੰਦ ਹੈ। ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਹਦਾਇਤਾਂ ਕੀਤੀਆਂ ਕਿ ਇਹ ਬੰਦੇ ਜਿਹੜੇ ਪੰਜਾਬ ਦੇ ਵਿੱਚ ਇੱਦਾਂ ਦਾ ਕੰਮ ਕਰ ਰਹੇ ਆ, ਮਨੁੱਖੀ ਤਸਕਰੀ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਊਗੀ। ਸੋ ਉਸ ਤਹਿਤ ਅਸੀਂ ਇਹ ਪਰਚੇ ਜਿਹੜੇ ਦਰਜ ਕੀਤੇ ਆ ਔਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਪਰਚੇ ਦਰਜ ਕਰ ਦਾਂਗੇ, ਕਿਉਂਕਿ ਕੱਲ੍ਹ ਕਈ ਬੰਦੇ ਸਾਡੇ NRI ਦਫ਼ਤਰ 'ਚ ਆ ਕੇ ਸਾਡੇ ADGP ਸਾਹਿਬ ਨੂੰ ਮਿਲ ਕੇ ਗਏ ਆ ਔਰ ਉਹ ਇਸ ਗੱਲ ਲਈ ਕਹਿ ਕੇ ਗਏ ਕਿ ਸਾਨੂੰ ਇੱਕ ਦੋ ਦਿਨ ਦੇ ਦਿਓ, ਏਜੰਟ ਨੇ ਜਿਹੜਾ ਸਾਨੂੰ ਵਾਅਦਾ ਕੀਤਾ ਹੈ, ਜੇ ਨਹੀਂ ਤੇ ਅਸੀਂ ਬਿਆਨ ਦੇ ਦਾਂਗੇ, ਤੁਸੀਂ ਪਰਚਾ ਦਰਜ ਕਰ ਦਿਓ। ਸੋ ਮੇਰੀ ਆਸ ਹੈ ਕਿ ਅਸੀਂ ਅਗਲੇ ਦਿਨਾਂ 'ਚ ਹੋਰ ਜਿਹੜਾ ਆਪਣਾ ਸ਼ਿਕੰਜਾ ਕੱਸਾਂਗੇ ਇਹਨਾਂ ਫਰਾਡੀਆਂ ਦੇ ਖਿਲਾਫ ਜਿਹੜਾ, ਲੋਕਾਂ ਦਾ ਧੋਖਾ ਕਰਨ ਵਾਲਿਆਂ ਦੇ ਖਿਲਾਫ ਜਿਹੜਾ, ਉਹ ਸਖਤ ਕਾਨੂੰਨੀ ਕਾਰਵਾਈ ਕਰਨ।
ਪੰਜਾਬ 'ਚ ਜਿਹੜੇ ਧੋਖਾ ਕਰਦੇ ਆ ਟਰੈਵਲ ਏਜੰਟ, ਕੋਈ ਡਿਪਾਰਟਮੈਂਟ ਵੱਲੋਂ ਲਿਸਟ ਵੀ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਆਉਣ ਵਾਲੇ ਸਮੇਂ 'ਚ ਜਿਸ ਤਰੀਕੇ ਨਾਲ ਸਹੀ ਕਾਰਵਾਈ ਕੀਤੀ ਜਾ ਰਹੀ ਹੈ? ਸਖਤ ਨਿਰਦੇਸ਼ ਨੇ ਸੀਐਮ ਸਾਹਿਬ।
ਨਹੀਂ, ਲਿਸਟ ਨਹੀਂ ਤਿਆਰ ਹੋ ਸਕਦੀ ਉਹਦੀ। ਉਹਦਾ ਐਕਚੁਅਲੀ ਇਹ ਹੈ ਕਿ ਜਿਹੜਾ ਤੁਹਾਨੂੰ ਮੈਂ ਦੱਸਿਆ ਨਾ ਕਿ ਨੈਟਵਰਕ ਬੜਾ ਲੰਬਾ ਚੌੜਾ ਆ, ਉਹ ਲਿਸਟ ਇਸ ਕਰਕੇ ਨਹੀਂ ਤਿਆਰ ਹੁੰਦੀ ਕਿ ਜਿਹੜੇ ਬੰਦੇ ਪੰਜਾਬ 'ਚ ਨੇ, ਜਿਹੜੇ ਮੰਨ ਲਓ ਬੰਬੇ ਦੇ ਕੇ ਏਜੰਟ ਦਾ ਕੰਮ ਕਰਦੇ ਆ ਜਾਂ ਦੁਬਈ ਵਾਲੇ ਏਜੰਟ ਦਾ ਕੰਮ ਕਰਦੇ ਆ, ਉਹ ਸਿਰਫ ਜਿਹੜੇ ਚੁੱਪ ਚਪੀਤੇ ਜਾਂਦੇ ਆ, ਬੰਦਿਆਂ ਨਾਲ ਸੌਦੇਬਾਜ਼ੀ ਕਰਦੇ ਆ, ਉਹਨਾਂ ਨਾਲ ਗੱਲ ਕਰਾਉਂਦੇ ਆ, ਜੀ ਤੁਹਾਡੀ ਗੱਲ ਕਰਾ ਦਿੰਦੇ ਆ ਤੇ ਚਲੋ ਤੁਸੀਂ। ਸੋ ਉਹ ਬੰਦੇ ਇੱਦਾਂ ਲੱਭਣੇ, ਉਹ ਉਦੋਂ ਹੀ ਲੱਭੇ ਜਾ ਸਕਦੇ ਜਦੋਂ ਜਿਹਦੇ ਨਾਲ ਫਰਾਡ ਹੋਇਆ, ਜਿਹਦੇ ਨਾਲ ਧੋਖਾ ਹੋਇਆ, ਉਹ ਬੰਦਾ ਸਾਨੂੰ ਬਿਆਨ ਦੇ ਕਿ ਇਸ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ ਜੇ, ਫਿਰ ਅਸੀਂ ਉਹ ਬੰਦੇ ਦੇ ਉੱਤੇ ਕਾਰਵਾਈ ਕਰ ਸਕਦੇ। ਐਦਾਂ ਜਿਹੜਾ ਤੁਸੀਂ ਆਇਡੈਂਟੀਫਾਈ ਨਹੀਂ ਕਰ ਪਾਓਗੇ ਪੰਜਾਬ 'ਚ ਕਿ ਗੈਰ ਕਾਨੂੰਨੀ ਕਿੰਨੇ ਆ ਤੇ ਕਾਨੂੰਨੀ ਕਿੰਨੇ। ਗੈਰ ਕਾਨੂੰਨੀਆਂ ਨੇ ਕਦੇ ਬੋਰਡ ਥੋੜ੍ਹਾ ਲਾਇਆ, ਉਹਨਾਂ ਨੇ ਕਦੇ ਉਹ ਵੱਡਾ ਕੋਈ ਦਫ਼ਤਰ ਥੋੜ੍ਹਾ ਖੋਲ੍ਹਿਆ, ਉਹ ਤੇ ਪੈਦਲ ਸਵਾਰ ਨੇ, ਇੱਦਾਂ ਹੀ ਬੰਦੇ ਲੱਭਦੇ ਰਹਿੰਦੇ ਆ ਤੇ ਇੱਦਾਂ ਹੀ ਮੁਰਗੇ ਫਸਾ ਕੇ ਉਹ ਘੱਲ ਦਿੰਦੇ।
ਸਰ, ਜਿਹੜੇ ਇਸ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਖੁੱਲ੍ਹੇ ਨੇ, ਜਿਹੜੇ ਬੋਰਡ ਲਗਾਉਂਦੇ ਨੇ, ਉਹਨਾਂ ਦੀ ਵੀ ਜਾਂਚ ਹੋ ਰਹੀ ਹੈ ਕਿ ਉਹ ਫਰਾਡ ਨੇ ਜਾਂ ਸਹੀ ਨੇ ਜਾਂ ਆਇਡੈਂਟੀਫਾਈ ਕਰ ਰਹੀ ਹੈ?
ਨਹੀਂ, ਉਹ ਤੇ ਅਸੀਂ ਡੀਸੀ ਸਾਹਿਬ ਦੀ ਡਿਊਟੀਆਂ ਲਾਈਆਂ, ਸੀਐਮ ਸਾਹਿਬ ਨੇ ਸਾਰੇ ਪੰਜਾਬ 'ਚ ਡਿਊਟੀਆਂ ਲਾਈਆਂ ਕਿ ਜਿੱਥੇ ਕਿਤੇ ਇੱਦਾਂ ਦਾ ਖੁੱਲ੍ਹਾ, ਜਿਨ੍ਹਾਂ ਨੇ ਡੀਸੀ ਕੋਲੋਂ ਪਰਮਿਸ਼ਨ ਨਹੀਂ ਲਈ ਜਾਂ ਜਿਨ੍ਹਾਂ ਨੇ ਕੇਂਦਰੀ ਸਰਕਾਰ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਕੋਲੋਂ ਪਰਮਿਸ਼ਨ ਨਹੀਂ ਲਈ, ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਉਹਨਾਂ ਨੂੰ ਬੰਦ ਕਰੋ। ਉਹ ਵੀ ਇਹੀ ਕਰਦੇ ਆ, ਪਰ ਉਹ ਘੱਟ ਨੇ, ਲੋਕਾਂ ਨੇ ਨਾ ਉਹ ਲਈ ਆ ਸੀ। ਹਾਂ,
ਤੇ ਨੌਜਵਾਨਾਂ ਨੂੰ ਕੀ ਮੈਸੇਜ ਦਿਓਗੇ ਕਿ ਜਿਹੜੇ ਲੜਕੇ ਬਾਹਰ ਜਾਂਦੇ ਨੇ, ਹਜੇ ਵੀ ਲੱਗੇ ਹੋਏ ਨੇ ਗੈਰ ਕਾਨੂੰਨੀ ਜਾਣ, ਉਹਨਾਂ ਨੂੰ ਕੀ ਮੈਸੇਜ ਸਰਕਾਰ ਵੱਲੋਂ?
ਨਹੀਂ, ਮੇਰਾ ਤੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਆਪਾਂ ਗੈਰ ਕਾਨੂੰਨੀ ਢੰਗਾਂ ਦੇ ਨਾਲ ਬਾਹਰ ਨਾ ਜਾਈਏ। ਅੱਜ ਦਾ ਜਿਹੜਾ ਯੁੱਗ ਹੈ, ਇਹ ਐਜੂਕੇਸ਼ਨ ਦਾ ਯੁੱਗ ਹੈ, ਗਲੋਬਲਾਈਜੇਸ਼ਨ ਦਾ ਯੁੱਗ ਹੈ, ਸਾਰੀ ਦੁਨੀਆ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਹੈ। ਤੁਸੀਂ ਚਾਹੇ ਪੜ੍ਹਨ ਚੱਲ ਜਾਓ, ਚਾਹੇ ਨੌਕਰੀ ਲੈਣ ਚੱਲ ਜਾਓ, ਪਰ ਜਾਓ ਸਹੀ ਢੰਗ ਨਾਲ, ਕਾਨੂੰਨੀ ਢੰਗ ਨਾਲ। ਮੇਰੀ ਬੇਨਤੀ ਆ ਲੋਕਾਂ ਨੂੰ, ਅੱਜ ਕੱਲ੍ਹ ਤਾਂ ਇੱਕ ਇੱਕ ਪੁੱਤ ਆ ਲੋਕਾਂ ਦਾ। ਪਹਿਲੇ ਜ਼ਮਾਨੇ ਦੇ ਜੋ ਚਾਰ ਚਾਰ ਪੰਜ ਪੰਜ ਪੁੱਤਰ ਹੁੰਦੇ ਸੀ, ਹੁਣ ਤਾਂ ਆਪਾਂ ਪਿਛਲੇ ਕਈ ਸਮਿਆਂ ਤੋਂ ਇਸ ਗੱਲ ਤੇ ਲੱਗੇ ਦੋ ਹੀ ਬੱਚੇ ਘਰ ਵਿੱਚ ਹੁੰਦੇ ਅੱਛੇ, ਇੱਕ ਲੜਕੀ ਹੈ ਇੱਕ ਲੜਕਾ ਹੈ। ਤੇ ਆਪਣਾ ਜਿਹੜਾ ਇੱਕ ਇੱਕ ਲੜਕਾ ਵੀ ਹੈ, ਉਹਨੂੰ ਵੀ ਆਪਾਂ ਜ਼ਿਆਦਾ ਟਰੈਵਲ ਏਜੰਟਾਂ ਦੇ ਰਾਹੀਂ ਮੌਤ ਦੇ ਮੂੰਹ ਦੇ ਵਿੱਚ ਧਕੇਲ ਦਿੰਦੇ ਆ। ਆਹ ਜਿਹੜੇ ਬਚ ਕੇ ਆ ਰਹੇ, ਸ਼ੁਕਰ ਹੈ ਉਹ ਬਚ ਕੇ ਆ ਗਏ, ਨਹੀਂ ਤਾਂ ਉਹ ਦੱਸਦੇ ਆ ਨਾ ਨਾਲ ਤੁਹਾਨੂੰ ਵੀ ਕਿੰਨੇ ਜੰਗਲਾਂ ਦੇ ਵਿੱਚ ਅਸੀਂ ਪਿੰਜਰ ਵੇਖੇ, ਕਿੰਨੀਆਂ ਲਾਸ਼ਾਂ ਵੇਖੀਆਂ, ਏਦਾਂ ਹੀ ਬੰਦੇ ਉੱਥੇ ਮਰ ਜਾਂਦੇ ਆ। ਸੋ ਮੇਰੀ ਲੋਕਾਂ ਨੂੰ ਬੇਨਤੀ ਆ, ਪੰਜਾਬੀਆਂ ਨੂੰ ਬੇਨਤੀ ਆ, ਪੜ੍ਹਨ ਜਾਓ, ਰੋਟੀ ਕਮਾਉਣ ਜਾਓ, ਕੋਈ ਗੱਲ ਨਹੀਂ, ਪਰ ਜਾਓ ਕਾਨੂੰਨੀ ਢੰਗ ਦੇ ਨਾਲ, ਜਾਓ ਕਾਨੂੰਨੀ ਰਸਤੇ ਦੇ ਨਾਲ। ਗੈਰ ਕਾਨੂੰਨੀ ਮਨੁੱਖੀ ਤਸਕਰੀ ਕਰਨ ਵਾਲੇ ਬੰਦਿਆਂ ਦੇ ਟੇਟੇ ਚੜ੍ਹ ਕੇ ਜਿਹੜਾ ਤੁਹਾਨੂੰ ਕੋਈ ਗਲਤ ਸਟੈਪ ਨਹੀਂ ਚੁੱਕਣਾ ਚਾਹੀਦਾ। ਇਹ ਮੇਰੀ ਸਾਰਿਆਂ ਨੂੰ ਜਿਹੜੀ ਬੇਨਤੀ।